ਕਕਾਰ ਇਹਨਾਂ ਕਿਰਪਾਨ ਹੈ, ਕਿਉਂਕਿ ਜਿਹੜੀ ਖਾਲਸਾ ਜੀ ਕਿਰਪਾਨ ਦੀ ਮਹਾਨਤਾ ਹੈ ਨਾ, ਇਹ ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਜੀ ਮੀਰੀ ਪੀਰੀ ਦੇ ਮਾਲਕ, ਜਿਨ੍ਹਾਂ ਬਾਬਤ ਭਾਈ ਗੁਰਦਾਸ ਨੇ ਲਿਖਿਆ, ਪੰਜ ਪਿਆਲੇ ਪੰਜ ਪੀਰ, ਛਠਮ ਪੀਰ ਬੈਠਾ ਗੁਰ ਪਾਰੀ, ਅਰਜਨ ਕਾਇਆ ਪਲਟ ਕੈ ਮੂਰਤ ਹਰ ਗੋਬਿੰਦ ਸਵਾਰੀ। ਸੋ ਭਾਈ ਗੁਰਦਾਸ ਜੀ ਕਹਿੰਦੇ, ਐਸੇ ਦੀਨ ਦਿਆਲ ਸਤਿਗੁਰ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਜੀ, ਚੱਲੀ ਪੀੜੀ ਸੋਢੀਆ ਰੂਪ ਦਿਖਾਵਣ ਵਾਰੋ ਵਾਰੀ, ਦਲ ਪੰਜਨ ਗੁਰ ਸੂਰਮਾ ਬੜ ਜੋਧਾ ਬਹੁ ਪਰ ਉਪਕਾਰੀ। ਐਸੇ ਸਤਿਗੁਰ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਜੀ, ਜਦੋਂ ਪੰਚਮ ਪਾਤਸ਼ਾਹ ਦੀ ਸ਼ਹੀਦੀ ਹੋਈ ਨਾ, ਜਦੋਂ ਜ਼ਾਲਮਾਂ ਨੇ ਸਤਿਗੁਰੂ ਨੂੰ ਤੱਤੀ ਤਵੀ ਤੇ ਬਹਿ ਕੇ, ਜਿਹੜਾ ਦਿਹਾੜਾ ਅੱਗੇ ਆ ਰਿਹਾ ਮਈ ਜੂਨ 'ਚ, ਸੋ ਜਦੋਂ ਸਤਿਗੁਰ ਦੀ ਸ਼ਹੀਦੀ ਹੋਈ ਨਾ, ਕਿਉਂਕਿ ਸੰਗਤਾਂ 'ਚ ਵੈਰਾਗ ਸੀ, ਕਿਉਂਕਿ ਜਿਹੜਾ ਸਤਿਗੁਰ ਦਾ ਵਿਛੋੜਾ ਹੁੰਦਾ ਨਾ, ਬਹੁਤ ਸਹਿਣਾ ਕਠਿਨ ਹੁੰਦਾ ਹੈ। ਕਿਉਂਕਿ ਜਦੋਂ ਆਪਾਂ ਬਾਣੀ ਨੂੰ ਪੜ੍ਹੀਏ ਨਾ, ਪਾਵਨ ਗੁਰੂ ਅੰਗਦ ਦੇਵ ਸਾਹਿਬ ਦਾ ਬਚਨ ਏ, ਜਿਸ ਪਿਆਰੇ ਸਿਉ ਨੇਹੁ ਤਿਸ ਆਗੈ ਮਰ ਚੱਲੀਐ, ਤ੍ਰਿਗ ਜੀਵਨ ਸੰਸਾਰ ਤਾ ਕੈ ਪਾਛੈ ਜੀਵਣਾ। ਮਹਾਰਾਜ ਕਹਿੰਦੇ, ਜਿਹੜੇ ਨਾ ਪਿਆਰੇ ਨਾਲ ਸਾਡਾ ਪਿਆਰ ਹੋਏ ਨਾ, ਉਹਦੇ ਮਰਨ ਤੋਂ ਪਹਿਲਾਂ ਹੀ ਮਰ ਜਾਣਾ ਚਾਹੀਦਾ, ਕਿਉਂਕਿ ਐਸਾ ਪਿਆਰ ਹੁੰਦਾ। ਸੋ ਰਹੋ ਵਿਚਾਰ, ਜਦੋਂ ਗੁਰੂ ਅਰਜਨ ਦੇਵ ਸਾਹਿਬ ਪਾਤਸ਼ਾਹ ਦੀ ਸ਼ਹੀਦੀ ਹੋਈ ਨਾ, ਸਾਰੇ ਸੰਗਤਾਂ 'ਚ ਬੜਾ ਵੈਰਾਗ ਸੀ। ਜਦੋਂ ਬਾਬਾ ਬੁੱਢਾ ਸਾਹਿਬ ਜੀ, ਕਿਉਂਕਿ ਬਹੁਤ ਕਿਰਪਾ ਸੀ ਬਾਬਾ ਜੀ ਤੇ, ਗੁਰੂ ਨਾਨਕ ਸਾਹਿਬ ਜੀ ਦੀ ਐਸੀ ਕਿਰਪਾ ਹੋਈ, ਬਾਰਾਂ ਸਾਲ ਦੀ ਉਮਰ 'ਚ ਮਿਲਾਪ ਹੋਇਆ। ਫਿਰ ਬਾਬਾ ਬੁੱਢਾ ਜੀ ਨੇ ਨਾ ਛੇ ਸਤਿਗੁਰ ਤੋਂ ਬਾਅਦ, ਗੁਰੂ ਨਾਨਕ ਸਾਹਿਬ ਤੋਂ ਬਾਅਦ ਅੱਗੇ ਪੰਜਾਂ ਗੁਰਾਂ ਨੂੰ ਸਤਿਗੁਰ ਨੇ ਗੁਰਤਾ ਗੱਦੀ ਦਾ ਪਾਵਨ ਤਿਲਕ ਲਾਇਆ। ਅਤੇ ਜਦੋਂ ਨਾ ਸਤਿਗੁਰ ਦੀ ਸ਼ਹੀਦੀ ਹੋਈ, ਸਤਿਗੁਰ ਦੇ ਪਾਸ ਆਏ, ਕਿਹਾ ਪਾਤਸ਼ਾਹ ਜੀ ਕੀ ਹੁਕਮ ਹੈ ਹੁਣ? ਕਹਿੰਦੇ ਬਾਬਾ ਜੀ ਹੁਣ ਕੱਲੀ ਮਾਲਾ ਨਾਲ ਕੰਮ ਨਹੀਂ ਚੱਲਣਾ, ਹੁਣ ਭਗਤੀ ਨਾਲ ਕੰਮ ਨਹੀਂ ਚੱਲਣਾ, ਅਗਰ ਭਗਤੀ ਨੂੰ ਕਾਇਮ ਰੱਖਣਾ ਹੈ ਫਿਰ ਨਾਲ ਸ਼ਕਤੀ ਵੀ ਚਾਹੀਦੀ। ਆਖੋ ਸਤਿਨਾਮ ਸ਼੍ਰੀ ਵਾਹਿਗੁਰੂ। ਕਹਿੰਦੇ ਬਾਬਾ ਜੀ ਕਹਿੰਦੇ ਕੀ ਹੁਕਮ ਹੈ? ਕਹਿੰਦੇ ਦੋ ਕਿਰਪਾਨਾਂ ਲੈ ਕੇ ਆਓ। ਸਤਿਗੁਰੂ ਜੀ ਨੇ ਦੋ ਕਿਰਪਾਨਾਂ ਲਿਆਂਦੀਆਂ, ਇੱਕ ਮੀਰੀ ਦੀ ਇੱਕ ਪੀਰੀ ਦੀ। ਸਤਿਗੁਰੂ ਨੇ ਦੋਵੇਂ ਕਿਰਪਾਨਾਂ ਪਹਿਨ ਲਈਆਂ, ਇੱਕ ਸੱਜੇ ਪਾਸੇ ਤੇ ਇੱਕ ਖੱਬੇ ਪਾਸੇ। ਸੋ ਰਹੋ ਵਿਚਾਰ, ਫਿਰ ਸਤਿਗੁਰ ਨੇ ਹੁਕਮ ਕਰਤਾ, ਖਾਲਸਾ ਜੀ ਸਾਡੇ ਕੋਲ ਹੁਣ ਪੈਸੇ ਲੈ ਕੇ ਨਾ ਆਓ, ਮਾਇਆ ਦਾ ਸਾਨੂੰ ਮੱਥਾ ਨਾ ਟੇਕਿਓ। ਅਗਰ ਮੱਥਾ ਟੇਕਣਾ ਚਾਹੁੰਦੇ ਹੋ ਨਾ, ਸੋਹਣੇ ਸੋਹਣੇ ਸ਼ਸਤਰ ਲੈ ਕੇ ਆਓ, ਸੋਹਣੇ ਸੋਹਣੇ ਘੋੜੇ ਲੈ ਕੇ ਆਓ, ਢਾਲਾਂ ਲੈ ਕੇ ਆਓ, ਬੰਦੂਕਾਂ ਲੈ ਕੇ ਆਓ ਅਤੇ ਆਪਣੀਆਂ ਜਵਾਨੀਆਂ ਲੈ ਕੇ ਆਓ। ਆਖੋ ਸਤਿਨਾਮ ਸ੍ਰੀ ਵਾਹਿਗੁਰੂ। ਸੋ ਐਸੀ ਸਤਿਗੁਰੂ ਜੀ ਨੇ ਜੋ ਗੁਰੂ ਨਾਨਕ ਸਾਹਿਬ ਦੀ ਰੀਤੀ ਸੀ, ਸਤਿਗੁਰ ਨੇ ਬਦਲਿਆ ਨਹੀਂ, ਕਿਉਂਕਿ ਗੁਰੂ ਨਾਨਕ ਸਾਹਿਬ ਦਾ ਹੀ ਹੁਕਮ ਸੀ, ਗਗਨ ਦਮਾਮਾ ਬਾਜਿਓ ਪਰਿਓ ਨਿਸ਼ਾਨੈ ਘਾਓ, ਖੇਤ ਜੋ ਮਾਂਡਿਓ ਸੂਰਮਾ ਅਬ ਜੂਝਨ ਕੋ ਦਾਓ। ਇਹ ਸਤਿਗੁਰੂ ਨਾਨਕ ਸਾਹਿਬ ਨੇ ਕਿਹਾ ਸੀ, ਪਹਿਲਾ ਮਰਨ ਕਬੂਲ ਜੀਵਨ ਕੀ ਛੱਡ ਆਸ। ਸੋ ਸਤਿਗੁਰ ਨੇ ਕਿਹਾ ਸੀ, ਜਾਂ ਸਕਤਾ ਸਕਤੇ ਕੋ ਮਾਰੇ ਤਾਂ ਮਨ ਰੋਸ ਨਾ ਹੋਈ। ਸਰੋਹ ਵਿਚਾਰ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਜੀ ਨੇ ਚਾਰ ਜੰਗਾਂ ਲੜੀਆਂ ਅਤੇ ਚਾਰੇ ਜੰਗਾਂ ਸਤਿਗੁਰੂ ਦੀ ਫਤਿਹ ਹੋਈ। ਇੱਥੇ ਜ਼ਿਕਰਯੋਗ ਗੱਲ ਏ, ਜਦੋਂ ਗੁਰੂ ਹਰਗੋਬਿੰਦ ਸਾਹਿਬ ਨੂੰ ਗੁਰਤਾ ਗੱਦੀ ਮਿਲੀ ਨਾ, ਉਦੋਂ ਬਾਬਾ ਜੀ ਦੀ ਸੌ ਸਾਲ ਦੀ ਉਮਰ ਸੀ, ਬਾਬਾ ਬੁੱਢਾ ਸਾਹਿਬ ਦੀ। ਜਦੋਂ ਸਤਿਗੁਰੂ ਨੇ ਦੋ ਤਲਵਾਰਾਂ ਪਾਈਆਂ ਨਾ, ਇੱਕ ਫਿਰ ਢਾਈ ਫੁੱਟ ਦੀ ਤਲਵਾਰ ਸ੍ਰੀ ਸਾਹਿਬ ਬਾਬਾ ਜੀ ਨੇ ਆਪਣੇ ਗਾਤਰੇ ਧਾਰਨ ਕੀਤੀ ਅਤੇ ਰਹਿੰਦੀ ਉਮਰ ਤੱਕ ਬਾਬਾ ਜੀ ਨੇ ਫਿਰ ਉਹ ਕਿਰਪਾਨ ਆਪਣੇ ਸੀਨੇ ਲਾ ਕੇ ਰੱਖੀ। ਆਖੋ ਸਤਿਨਾਮ ਅੱਜ ਵੀ ਸ੍ਰੀ ਅਕਾਲ ਤਖਤ ਸਾਹਿਬ ਜਾਈਏ ਨਾ ਆਪਾਂ, ਉੱਥੇ ਬਾਬਾ ਜੀ ਦੀ ਕਿਰਪਾਨ ਦੇ ਦਰਸ਼ਨ ਆਪਾਂ ਅੱਜ ਵੀ ਕਰ ਸਕਦੇ ਹਾਂ ਉੱਥੇ ਸ਼ਸਤਰਾਂ ਜਾ ਕੇ।
ਸ੍ਰੀ ਵਾਹਿਗੁਰੂ।
ਸੋ ਕਹਿਣ ਤੋਂ ਭਾਵ ਸਤਿਗੁਰੂ ਦੀ ਕਿਰਪਾ ਵਰਤੀ। ਉਸ ਤੋਂ ਬਾਅਦ ਸੱਤਵੇਂ ਪਾਤਸ਼ਾਹ ਜੀ ਦਾ ਸਮਾਂ ਆਇਆ, ਅੱਠਵੇਂ ਪਾਤਸ਼ਾਹ ਗੁਰੂ ਨੌਵੇਂ ਪਾਤਸ਼ਾਹ ਤੋਂ ਬਾਅਦ ਜਦੋਂ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਸ਼ਹੀਦੀ ਹੋਈ ਨਾ, ਫਿਰ ਸਤਿਗੁਰੂ ਨੇ ਪ੍ਰਣ ਕਰ ਲਿਆ ਵੀ ਜਿੰਨਾ ਚਿਰ ਇਹ ਮੁਗਲਾਂ ਦੀ ਜੜ੍ਹ ਨਹੀਂ ਪੁੱਟ ਦਿੰਦੇ, ਓਨਾ ਚਿਰ ਫਿਰ ਅਸੀਂ ਟੇਕ ਕੇ ਨਹੀਂ ਬਹਿਣਾ। ਫਿਰ ਖਾਲਸਾ ਜੀ ਗੁਰੂ ਕਲਗੀਧਰ ਪਾਤਸ਼ਾਹ ਨੇ, ਜਿਵੇਂ ਆਪਾਂ ਇਤਿਹਾਸ ਜਾਣਦੇ ਹਾਂ, ਫਿਰ ਸਤਿਗੁਰੂ ਜੀ ਨੇ ਜਦੋਂ ਅੰਮ੍ਰਿਤ ਛਕਾਇਆ ਨਾ, ਉਸ ਵਿੱਚ ਖਾਲਸੇ ਨੂੰ ਜਿੱਥੇ ਪੰਜ ਬਾਣੀਆਂ ਬਖਸ਼ਿਸ਼ ਕੀਤੀਆਂ, ਜਪਜੀ ਸਾਹਿਬ, ਜਾਪ ਸਾਹਿਬ, ਸਵਈਏ, ਚੌਪਈ ਸਾਹਿਬ, ਆਨੰਦ ਸਾਹਿਬ। ਇਹ ਪੰਜਾਂ ਬਾਣੀਆਂ ਦੀ ਬਹੁਤ ਮਹਾਨਤਾ ਹੈ ਖਾਲਸਾ ਜੀ, ਕਿਉਂਕਿ ਜਿਹੜੀ ਜਪਜੀ ਸਾਹਿਬ ਦੀ ਬਾਣੀ ਹੈ ਨਾ, ਇਹ ਬ੍ਰਹਮ ਗਿਆਨ ਦੀ ਬਾਣੀ ਹੈ। ਇਸ ਵਿੱਚ ਗੁਰੂ ਨਾਨਕ ਸਾਹਿਬ ਨੇ ਇੱਕ ਓੰਕਾਰ ਤੋਂ ਲੈ ਕੇ ਜਿਨੀ ਨਾਮ ਧਿਆਇਆ ਚ ਸਤਿਗੁਰ ਨੇ ਸਾਰੇ ਪਰਮਾਤਮਾ ਦਾ ਵੀ ਉਹਨੂੰ ਕਿਹੜੇ ਕਿਹੜੇ ਗਾਉਂਦੇ ਨੇ, ਕਿਹੜੇ ਕਿਹੜੇ ਉਹਦਾ ਨਾਮ ਜਪਦੇ ਨੇ, ਕਿਹਨੂੰ ਕੀ ਕੀ ਫਲ ਮਿਲਦਾ ਹੈ। ਫਿਰ ਸਤਿਗੁਰੂ ਨੇ ਪਾਵਨ ਸ਼੍ਰੀ ਜਾਪ ਸਾਹਿਬ, ਜਦੋਂ ਆਪਾਂ ਜਾਪ ਸਾਹਿਬ ਪੜ੍ਹੀਏ ਨਾ ਖਾਲਸਾ ਜੀ, ਐਸੀ ਸਤਿਗੁਰ ਨੇ ਉਹ 'ਚ ਮਹਿਮਾ ਕੀਤੀ ਨੇ, ਨਮਸਤਵੰ ਅਕਾਲੇ ਨਮਸਤਵੰ ਕਿਰਪਾਲੇ। ਸੋ ਸਤਿਗੁਰੂ ਜੀ ਨੇ ਬਹੁਤ ਪਰਮਾਤਮਾ ਦਾ ਨਾਮ ਲੈ ਕੇ ਜ਼ਿਕਰ ਕੀਤਾ ਹੈ। ਅੱਗੇ ਸਤਿਗੁਰ ਨੇ ਕਿਹਾ ਵੀ ਜਿਹੜਾ ਗੁਰਸਿੱਖ ਹੈ ਨਾ, ਉਹਦੇ ਅੰਦਰ ਪਹਿਲਾਂ ਜਾਪ ਚੱਲੇ, ਉਹ ਨਾਮ ਜਪੇ ਵਾਹਿਗੁਰੂ ਵਾਹਿਗੁਰੂ, ਫਿਰ ਜਪ ਤੋਂ ਜਾਪ ਬਣ ਜੇ, ਅੰਦਰ ਆਪਣੇ ਆਪ ਸਤਿਗੁਰੂ ਦੀ ਕਿਰਪਾ ਨਾਲ ਜਾਪ ਚੱਲੇ। ਜਦੋਂ ਜਾਪ ਚੱਲ ਜੇਗਾ ਨਾ, ਫਿਰ ਵੈਰਾਗ ਆਏਗਾ ਅੰਦਰ, ਕਿਉਂਕਿ ਵੈਰਾਗ ਤੋਂ ਬਿਨਾਂ ਭਗਤੀ ਬੰਦਗੀ ਨਹੀਂ ਹੋ ਸਕਦੀ।
ਫਿਰ ਪ੍ਰੇਮ ਦੀ ਗੱਲ ਆਏਗੀ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਫਿਰ ਜਦੋਂ ਖਾਲਸਾ ਜੀ ਅੰਦਰ ਵੈਰਾਗ ਆਏਗਾ ਨਾ, ਫਿਰ ਬੰਦਾ ਬੇਨਤੀ ਕਰੇਗਾ, ਕਿਉਂਕਿ ਜਿੰਨਾ ਚਿਰ ਵੈਰਾਗ ਨਹੀਂ ਆਉਂਦਾ ਨਾ, ਜਿੰਨਾ ਚਿਰ ਇਹ ਦੇਹੀ ਹੰਗਤਾ ਦਾ ਹੰਕਾਰ ਨਹੀਂ ਹਟਦਾ, ਓਨਾ ਚਿਰ ਫਿਰ ਬੰਦਗੀ ਬੇਨਤੀ ਨਹੀਂ ਕਰ ਸਕਦਾ। ਫਿਰ ਸਤਿਗੁਰੂ ਨੇ ਬੇਨਤੀ ਚੌਪਈ ਸਾਹਿਬ ਬਖਸ਼ੀ ਅਤੇ ਜਦੋਂ ਜਪ ਜਪ ਵੀ ਹੋ ਗਿਆ, ਅੰਦਰ ਜਪ ਵੀ ਚੱਲ ਪਿਆ, ਵੈਰਾਗ ਵੀ ਬਣ ਗਿਆ ਤੇ ਬੇਨਤੀ ਵੀ ਕਰਤੀ ਆਪਾਂ, ਫਿਰ ਆਪਾਂ ਨੂੰ ਪ੍ਰਾਪਤੀ ਹੋਏਗੀ ਆਨੰਦ ਦੀ। ਆਖੋ ਸਤਿਨਾਮ ਸ੍ਰੀ ਵਾਹਿਗੁਰੂ। ਖਾਲਸਾ ਜੀ, ਫਿਰ ਸਤਿਗੁਰੂ ਆਨੰਦ ਸਾਹਿਬ ਬਖਸ਼ਿਆ। ਸੋ ਇਹਨਾਂ ਪੰਜਾਂ ਬਾਣੀਆਂ ਤੋਂ ਬਾਅਦ ਫਿਰ ਖਾਲਸੇ ਨੂੰ ਸਤਿਗੁਰੂ ਨੇ ਪੰਜ ਕਕਾਰ ਬਖਸ਼ੇ, ਜਿਸ ਵਿੱਚ ਦੂਸਰਾ ਕਿਰਪਾਨ। ਸੋ ਸਤਿਗੁਰੂ ਜੀ ਕਿਰਪਾਨ ਬਾਬਤ ਕਹਿੰਦੇ ਨੇ, ਕਿਰਪਾਨ ਪਾਣ ਧਾਰੀਅੰਗ ਕਰੋਰ ਪਾਪ ਟਾਰੀਅੰਗ। ਮਹਾਰਾਜ ਕਹਿੰਦੇ ਜਿਨ੍ਹਾਂ ਨੇ ਕਿਰਪਾਨ ਨੂੰ ਧਾਰਨ ਕੀਤਾ ਨਾ, ਉਹਨਾਂ ਦੇ ਕਰੋੜਾਂ ਪਾਪ ਖਤਮ ਹੋ ਗਏ। ਸੋ ਸਤਿਗੁਰ ਨੇ ਹੁਕਮ ਕੀਤਾ ਖਾਲਸੇ ਨੂੰ ਵੀ ਘੱਟ ਤੋਂ ਘੱਟ ਨਾ ਨੌ ਇੰਚ ਦੀ ਕਿਰਪਾਨ ਪਾਣੀ ਹੈ ਆਪਾਂ, ਇਹ ਧਿਆਨ ਰੱਖਣਾ ਚਾਹੀਦਾ ਹੈ ਵੀ ਘੱਟ ਤੋਂ ਘੱਟ ਨੌ ਇੰਚ ਦੀ ਕਿਰਪਾਨ ਪਾਣੀ ਏ ਤੇ ਗਾਤਰਾ ਉੱਪਰ ਦੀ ਪਾ ਕੇ ਰੱਖਣਾ, ਲੁਕੋ ਕੇ ਨਹੀਂ ਰੱਖਣਾ। ਇਹ ਨਾ ਸਾਡੇ ਅੰਦਰ ਬੜਾ ਵਹਿਮ ਜਿਹਾ ਬਣਿਆ, ਸਾਨੂੰ ਥੋੜ੍ਹੀ ਜਿਹੀ ਸ਼ਰਮ ਵੀ ਆਉਂਦੀ ਵੀ ਗਾਤਰਾ ਉੱਪਰ ਦੀ ਪਾ ਕੇ ਰੱਖੀ ਅਸੀਂ। ਪਰ ਸਤਿਗੁਰੂ ਜੀ ਕਹਿੰਦੇ ਵੀ ਜਿਹੜਾ ਨਾ ਆਪਣੇ ਗੁਰੂ ਨੂੰ ਲੁਕਾਉਣ ਦੀ ਕੋਸ਼ਿਸ਼ ਕਰਦਾ ਹੈ, ਮਹਾਰਾਜ ਕਹਿੰਦੇ ਉਹਦਾ ਕੱਲ ਕਦੀ ਨਹੀਂ ਭਲਾ ਹੁੰਦਾ। ਆਖੋ ਸਤਿਨਾਮ ਸ੍ਰੀ ਵਾਹਿਗੁਰੂ। ਜਿਵੇਂ ਕਿ ਥਾਣੇਦਾਰ ਹੁੰਦਾ ਨਾ, ਉਹਨੇ ਵਰਦੀ ਪਾਈ ਹੁੰਦੀ ਏ, ਥਾਣੇਦਾਰ ਦੀ ਪਛਾਣ ਜਾਂ ਕੋਈ ਐਸ ਐਸ ਪੀ ਦੀ ਪਛਾਣ ਜਾਂ ਆਈ ਜੀ ਦੀ, ਡੀ ਆਈ ਜੀ ਦੀ ਜਾਂ ਡੀ ਜੀ ਪੀ ਦੀ ਪਛਾਣ ਉਹਦੇ ਸਟਾਰਾਂ ਤੋਂ ਹੁੰਦੀ ਏ ਵੀ ਉਹਦੇ ਕਿੰਨੇ ਸਟਾਰ ਲੱਗੇ ਨੇ। ਸੋ ਇਸੇ ਪ੍ਰਕਾਰ ਖਾਲਸਾ ਜੀ, ਜਿਹੜੀ ਤੇਰੀ ਪਛਾਣ ਏ ਨਾ, ਉਹ ਤੇਰੇ ਗਾਤਰੇ ਤੇ ਸ੍ਰੀ ਸਾਹਿਬ ਤੋਂ ਹੋਣੀ। ਆਖੋ ਸਤਿਨਾਮ ਸ੍ਰੀ ਵਾਹਿਗੁਰੂ। ਵੇਖੋ ਤੁਸੀਂ ਨੋਟ ਕਰਿਓ ਕਦੀ, ਜਦੋਂ ਨਾ ਸਿਆਲ ਆਏਗਾ, ਸਿਆਲ ਠੰਡ ਹੋਏਗੀ, ਕੋਈ ਪੁਲਿਸ ਮਹਿਕਮਾ ਜਾਂ ਫੌਜ ਮਹਿਕਮਾ ਕੋਈ ਉੱਪਰ ਦੀ ਕੋਟ ਪਾਏਗਾ ਨਾ, ਉਹ ਜਿਹੜੇ ਸਟਾਰ ਹੋਣਗੇ ਨਾ, ਉਹ ਕੋਟ ਤੇ ਵੱਖਰੇ ਹੋਣਗੇ ਉਹਨਾਂ ਦੇ। ਭਾਵੇਂ ਕਿ ਉਹ ਸਟਾਰ ਨੂੰ ਲੁਕਣ ਨਹੀਂ ਦਿੰਦੇ, ਜੇ ਕੋਈ ਦੁਨਿਆਵੀ ਸਟਾਰ ਨਹੀਂ ਲੁਕਣ ਦਿੰਦੇ, ਜਿਹੜਾ ਸਾਨੂੰ ਸਟਾਰ ਗੁਰੂ ਕਲਗੀਧਰ ਪਾਤਸ਼ਾਹ ਨੇ ਬਖਸ਼ਿਆ ਹੈ, ਅਸੀਂ ਥੱਲਿਓਂ ਦੀ ਕਿਉਂ ਲੁਕੋ ਕੇ ਰੱਖੀਏ। ਸੋ ਖਾਲਸਾ ਜੀ, ਹਮੇਸ਼ਾ ਨਾ ਉੱਪਰ ਦੀ ਸ੍ਰੀ ਸਾਹਿਬ ਪਾਣੀ ਚਾਹੀਦੀ ਏ। ਮਹਾਂਪੁਰਸ਼ ਕਿਹਾ ਕਰਦੇ ਸੀ ਭਿੰਡਰਾਂ ਵਾਲੇ ਵੀ ਸਾਨੂੰ ਨਾ ਪੁੱਛਣ ਦੀ ਲੋੜ ਨਾ ਪਏ ਵੀ ਤੂੰ ਅੰਮ੍ਰਿਤ ਛਕਿਆ ਭਾਈ, ਇਹ ਦੂਰੋਂ ਹੀ ਪਤਾ ਲੱਗ ਜੇ ਇਹ ਅੰਮ੍ਰਿਤਧਾਰੀ ਗੁਰਸਿੱਖ ਏ, ਇਹਨੇ ਜਿਹੜਾ ਗਾਤਰਾ ਹੈ ਨਾ ਉੱਪਰ ਦੀ ਪਾਇਆ। ਆਖੋ ਸਤਿਨਾਮ ਸ੍ਰੀ ਵਾਹਿਗੁਰੂ। ਕਿਉਂਕਿ ਥੱਲੇ ਦੀ ਆਪਾਂ ਤਾਂ ਪਾਈਏ ਜੇ ਕੋਈ ਚੋਰੀ ਦੀ ਚੀਜ਼ ਹੋਏ, ਇਹ ਤੇ ਸਤਿਗੁਰ ਨੇ ਸਾਨੂੰ ਜਿਹੜਾ ਕਕਾਰ ਬਖਸ਼ਿਸ਼ ਕੀਤਾ ਹੈ। ਸੋ ਘੱਟ ਤੋਂ ਘੱਟ ਖਾਲਸਾ ਜੀ ਕਿਰਪਾਨ ਨੌ ਇੰਚ ਦੀ ਹੋਣੀ ਚਾਹੀਦੀ ਏ। ਅੱਜ ਜਿਵੇਂ ਦਾ ਸਮਾਂ ਆਇਆ, ਅਸੀਂ ਤਬਦੀਲ ਹੋ ਗਏ ਹਾਂ। ਵੇਖੋ ਚੰਗੀ ਚੀਜ਼ ਤੇ ਅਸੀਂ ਬਹੁਤ ਘੱਟ ਅਡੋਪਟ ਕੀਤੀ ਏ, ਪਰ ਜਿਹੜੀਆਂ ਕੋਈ ਮਾੜੀਆਂ ਚੀਜ਼ਾਂ ਸੀ, ਕਮੀਆਂ ਸੀ, ਉਹ ਅਡੋਪਟ ਕਰ ਲਈਆਂ ਸੀ। ਹੁਣ ਕਈ ਇੱਥੇ ਮਾਫ ਕਰਨਾ ਡੋਰੀ ਵਾਲੀ ਕਿਰਪਾਨ ਪਾਉਂਦੇ ਨੇ, ਮਹਾਰਾਜ ਕਹਿੰਦੇ ਨਾ, ਡੋਰੀ ਵਾਲੀ ਕਿਰਪਾਨ ਨਹੀਂ ਕਦੀ ਪਾਉਣੀ ਤੇ ਵੱਡੀ ਕਿਰਪਾਨ ਘੱਟ ਤੋਂ ਘੱਟ ਨੌ ਇੰਚ ਦੀ ਉੱਪਰ ਦੀ ਪਾ ਕੇ ਰੱਖਣੀ ਹੈ। ਅਤੇ ਕਿਰਪਾਨ ਕਾਹਦੇ ਕੰਮ ਆਉਂਦੀ ਏ, ਇੱਥੇ ਵੀ ਸਾਨੂੰ ਧਿਆਨ ਰੱਖਣਾ ਚਾਹੀਦਾ। ਕਈ ਵਾਰ ਵੇਖੀਦਾ ਕਈ ਨਾ ਕਿਰਪਾਨ ਨਾਲ ਸਬਜ਼ੀਆਂ ਹੀ ਚੀਰਨ ਲੱਗ ਜਾਂਦੇ ਨੇ, ਕਈ ਕਿੱਲ ਕੱਢਣ ਲੱਗ ਜਾਂਦੇ ਨੇ। ਨਾ ਭਾਈ, ਕਿਰਪਾਨ ਦੋ ਕੰਮ ਆਉਂਦੀ ਏ। ਪਹਿਲਾ ਕੰਮ ਕਿਸੇ ਜਿਹੜਾ ਦੁਸ਼ਮਣ ਨੂੰ ਸੋਧਣ ਵਾਸਤੇ, ਕਿਸੇ ਧੀ ਭੈਣ ਦੀ ਰੱਖਿਆ ਕਰਨ ਵਾਸਤੇ, ਕਿਸੇ ਗਰੀਬ ਦੀ ਰੱਖਿਆ ਵਾਸਤੇ ਕਿਰਪਾਨ ਦੀ ਵਰਤੋਂ ਕਰਨੀ ਏ। ਅਤੇ ਦੂਸਰਾ ਕੰਮ ਸਤਿਗੁਰ ਦੇ ਜਿਹੜਾ ਕੋਈ ਪ੍ਰਸ਼ਾਦ ਹਾਜ਼ਰ ਹੁੰਦਾ ਨਾ, ਕੋਈ ਕੜਾਹ ਪ੍ਰਸ਼ਾਦ ਹਾਜ਼ਰ ਹੁੰਦਾ ਹੈ ਜਾਂ ਕੋਈ ਪ੍ਰਸ਼ਾਦਾ ਪਾਣੀ ਹਾਜ਼ਰ ਹੁੰਦਾ ਹੈ, ਉਹਨੂੰ ਭੋਗ ਲਗਾਉਣ ਦੇ ਕੰਮ ਆਉਂਦੀ। ਆਖੋ ਸਤਿਨਾਮ ਸ੍ਰੀ ਵਾਹਿਗੁਰੂ। ਪਰ ਇੱਥੇ ਵੀ ਧਿਆਨ ਰੱਖਿਆ ਕਰੋ, ਭੋਗ ਉਹਦਾ ਲਾਈਦਾ ਹੁੰਦਾ ਹੈ ਜਿਹੜਾ ਪ੍ਰਸ਼ਾਦਾ ਕਿਸੇ ਅੰਮ੍ਰਿਤਧਾਰੀ ਦੇ ਹੱਥ ਦਾ ਬਣਿਆ ਹੋਵੇ। ਅੱਜ ਅਸੀਂ ਵੇਖਦੇ ਹਾਂ ਗੁਰੂ ਘਰਾਂ 'ਚ ਬਾਹਰੋਂ ਨੰਗੇ ਸਿਰ ਵਾਲੇ ਪ੍ਰਸ਼ਾਦਾ ਬਣਾਉਂਦੇ ਨੇ ਤੇ ਨੰਗੇ ਵਾਲੀ ਵਰਤਾਉਂਦੇ ਨੇ, ਤੇ ਆਪਾਂ ਲਿਆ ਕੇ ਨਾ ਸਤਿਗੁਰ ਦੇ ਅੱਗੇ ਭੋਗ ਲਾ ਦਿੰਦੇ ਹਾਂ। ਭਾਈ ਏਡਾ ਪਾਪ ਨਾ ਕਰਿਆ ਕਰੋ। ਅਗਰ ਸਾਰਿਆਂ ਦਾ ਨਹੀਂ ਬਣਾ ਸਕਦੇ ਨਾ, ਘਰੇ ਅਖੰਡ ਪਾਠ ਸਾਹਿਬ ਧਰਾਇਆ ਆਪਾਂ, ਜੇ ਨਹੀਂ ਬਣਦਾ ਸਾਰਿਆਂ ਦਾ ਮਰਿਆਦਾ ਨਾਲ, ਤੇ ਮਾਈਆ ਕੀ ਕਰਨਾ, ਥੋੜ੍ਹੀ ਜਿਹੀ ਦਾਲ ਬਣਾ ਕੇ ਨਾ ਪੰਜ ਪ੍ਰਸ਼ਾਦੇ ਲਾ ਕੇ ਆਪਣੇ ਹੱਥੀਂ ਤੇ ਜਲ ਲੈ ਕੇ ਤੇ ਉਹਦਾ ਭੋਗ ਲਵਾ ਦਿਆ ਕਰੋ। ਕਦੀ ਵੀ ਨੰਗੇ ਸਿਰ ਵਾਲਿਆਂ ਦਾ ਜਾਂ ਜਿਹੜੇ ਖਾਲਸਾ ਜੀ ਤਮਾਕੂ ਆਦਿ ਦਾ ਵਰਤੋਂ ਕਰਦੇ ਨੇ ਨਾ, ਉਹਨਾਂ ਦਾ ਕਦੀ ਵੀ ਕਿਰਪਾਨ ਨਾਲ ਭੋਗ ਨਹੀਂ ਲਾਉਣਾ ਚਾਹੀਦਾ। ਆਖੋ ਸਤਿਨਾਮ ਸ੍ਰੀ ਵਾਹਿਗੁਰੂ। ਆਪਣੇ ਘਰੇ ਜੇ ਅਖੰਡ ਪਾਠ ਸਾਹਿਬ ਹੋਏ ਜਾਂ ਕੋਈ ਪ੍ਰੋਗਰਾਮ ਹੋਏ ਨਾ, ਸਵੇਰੇ ਸਵਖਤੇ ਥੋੜ੍ਹਾ ਜਿਹਾ ਪੰਜ ਪ੍ਰਸ਼ਾਦੇ ਸਤਿਗੁਰ ਵਾਸਤੇ ਪਕਾ ਕੇ ਤੇ ਸਤਿਗੁਰ ਨੂੰ ਭੋਗ ਲਗਾਉਣਾ ਚਾਹੀਦਾ, ਕਿਉਂਕਿ ਆਪਾਂ ਸਤਿਗੁਰ ਨੂੰ ਹੋਰ ਕੀ ਦੇ ਸਕਦੇ ਹਾਂ, ਆਪਣੇ ਕੋਲ ਕੀ ਦੇਣ ਵਾਲਾ। ਜਾਂ ਤਾਂ ਸਤਿਗੁਰ ਨੂੰ ਰੁਮਾਲਾ ਭੇਟਾ ਕਰ ਸਕਦੇ ਹਾਂ ਆਪਾਂ, ਤੇ ਜਾਂ ਸਤਿਗੁਰ ਨੂੰ ਪ੍ਰਸ਼ਾਦਾ ਛਕਾ ਸਕਦੇ ਹਾਂ। ਅਗਰ ਉਹਦੇ ਵਿੱਚ ਵੀ ਖਾਲਸਾ ਜੀ ਆਪਾਂ ਅਣਗਹਿਲੀ ਵਰਤਦੇ ਰਹੇ ਨਾ, ਫਿਰ ਸਤਿਗੁਰ ਦੀ ਖੁਸ਼ੀ ਪ੍ਰਾਪਤ ਨਹੀਂ ਹੋਣੀ। ਸੋ ਕਲਗੀਧਰ ਨੇ ਸਾਨੂੰ ਕਿਰਪਾਨ ਬਖਸ਼ਿਸ਼ ਕੀਤੀ ਏ। ਇਹ ਕਿਰਪਾਨ ਨਾਲ ਆਪਾਂ ਕਦੀ ਇਹਦੀ ਵਰਤੋਂ ਕਰਕੇ ਮਾੜੇ ਬੰਦੇ ਤੇ ਕਦੀ ਰੋਹਬ ਨਹੀਂ ਜਮਾਉਣਾ, ਅਤੇ ਖਾਲਸਾ ਜੀ ਇਹਦੇ ਨਾਲ ਗਰੀਬ ਗਰੂਬੇ ਦੀ ਰੱਖਿਆ ਕਰਨੀ। ਆਖੋ ਸਤਿਨਾਮ ਸ੍ਰੀ ਵਾਹਿਗੁਰੂ। ਕਿਸੇ ਨੇ ਨਾ ਸੰਤ ਮਹਾਂਪੁਰਸ਼ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਤੋਂ ਸਵਾਲ ਪੁੱਛਿਆ, ਬਾਬਾ ਜੀ ਤੁਸੀਂ ਕਹਿੰਦੇ ਹੋ ਜਿਹੜਾ ਸ਼ਸਤਰ ਹੁੰਦਾ ਨਾ, ਇਹਦੇ ਨਾਲ ਸ਼ਾਂਤੀ ਕਿਵੇਂ ਆਉਂਦੀ ਏ? ਸ਼ਸਤਰ ਨੂੰ ਵੇਖ ਕੇ ਤੇ ਡਰ ਲੱਗਦਾ, ਜੇ ਕਿਸੇ ਕੋਲ ਕੋਈ ਰਫਲ ਏ ਜਾਂ ਕੋਈ ਬੰਦੂਕ ਏ ਜਾਂ ਸ੍ਰੀ ਸਾਹਿਬ ਏ, ਉਹਨੂੰ ਵੇਖ ਕੇ ਲੋਕੀ ਡਰਦੇ ਨੇ। ਇਸ ਕਰਕੇ ਜਿਹੜੀ ਤੁਸੀਂ ਇਹ ਗੱਲ ਕਰਦੇ ਹੋ ਨਾ ਵੀ ਸ਼ਸਤਰ ਨਾਲ ਸ਼ਾਂਤੀ ਆਏਗੀ, ਇਹ ਨਹੀਂ ਹੋ ਸਕਦਾ। ਮਹਾਂਪੁਰਸ਼ ਕਹਿੰਦੇ ਕੋਈ ਪੜ੍ਹਿਆ ਲਿਖਿਆ ਹੁੰਦਾ ਸੀ ਨਾ, ਜਿਹੜੀ ਜ਼ਿਆਦਾ ਤਰਕ ਨੇ ਨਾ ਪੜ੍ਹੇ ਲਿਖੇ ਕਰਦੇ ਨੇ, ਕਿਉਂਕਿ ਜਿਹੜਾ ਬੰਦਾ ਸਹੀ ਹੈ ਨਾ ਉਹ ਸਤਿਗੁਰ ਤੇ ਹਮੇਸ਼ਾ ਸ਼ਰਧਾ ਰੱਖਦਾ, ਉਹ ਗੁਰ ਅਭਿਆਸ ਤੇ ਕੋਈ ਕਿੰਤੂ ਪਰੰਤੂ ਨਹੀਂ ਕਰਦਾ। ਹੁਣ ਜਿਹੜਾ ਮਹਾਂਪੁਰਸ਼ਾਂ ਦਾ ਦਿਮਾਗ ਸੀ ਉਹ ਬਹੁਤ ਤੱਤਵੇਦਾ ਦਿਮਾਗ ਸੀ। ਤੁਸੀਂ ਅੱਜ ਵੀ ਵੇਖ ਲਿਓ ਵੱਡੇ ਵੱਡੇ ਵਕੀਲ ਜਿਵੇਂ ਸੁਬਰੇਮਨੀਅਮ ਸਵਾਮੀ ਵਰਗੇ ਜਿਹੜੇ ਉਦੋਂ ਦੇ ਵਕੀਲ ਸੀ, ਅੱਜ ਵੀ ਇੰਟਰਵਿਊ ਕੱਢ ਕੇ ਵੇਖ ਲਿਓ ਉਹਨਾਂ ਦੀ, ਐਸੇ ਉਹਨਾਂ ਮਹਾਂਪੁਰਸ਼ਾਂ ਨੂੰ ਸਵਾਲ ਕਰਦੇ ਸੀ, ਫੱਟ ਦੇਣੇ ਜਵਾਬ ਦਿੰਦੇ ਸੀ।
ਮਹਾਂਪੁਰਸ਼ ਕਹਿੰਦੇ, ਕੀ ਕਹਿੰਦੇ ਹੋ ਭਾਈ ਵੀ ਜਿਹੜੀ ਸ਼ਾਂਤੀ ਉਹ ਸ਼ਸਤਰ ਨਾਲ ਨਹੀਂ ਆਉਂਦੀ? ਕਹਿੰਦੇ ਨਹੀਂ ਆਉਂਦੀ ਜੀ। ਕਹਿੰਦੇ ਪਰ ਇਸ ਪ੍ਰਕਾਰ ਕਰੋ, ਜਿੰਨੀਆਂ ਫੌਜਾਂ ਆਪਣੀਆਂ ਬਾਰਡਰ ਤੇ ਖੜੀਆਂ ਨੇ ਨਾ, ਉਹਨਾਂ ਤੋਂ ਹਥਿਆਰ ਖੋਹ ਕੇ ਉਹਨਾਂ ਨੂੰ ਕਿਤਾਬਾਂ ਵੰਡ ਦਿਓ। ਆਖੋ ਸਤਿਨਾਮ ਸ੍ਰੀ ਵਾਹਿਗੁਰੂ। ਉਹ ਬਾਰਡਰ ਤੇ ਬਹਿ ਕੇ ਕਿਤਾਬਾਂ ਪੜ੍ਹੀ ਜਾਣਗੇ ਉੱਥੇ ਉਹ। ਪਰ ਇੱਕ ਗੱਲ ਦਾ ਧਿਆਨ ਰੱਖਿਓ, ਜੇ ਉਹ ਕਿਤਾਬਾਂ ਪੜ੍ਹਨ ਲੱਗੇ ਨਾ ਬਾਰਡਰ ਤੇ ਬਹਿ ਕੇ, ਫਿਰ ਤੁਸੀਂ ਘਰੇ ਸੌਂ ਨਹੀਂ ਸਕਦੇ। ਅਗਰ ਘਰੇ ਸੁੱਤੇ ਹਾਂ ਆਪਾਂ ਚੈਨ ਨਾਲ, ਇਹ ਤਾਂ ਸੁੱਤੇ ਹਾਂ ਜੇ ਸਾਡੇ ਫੌਜੀ ਵੀਰ ਸਵੇਰੇ ਸ਼ਾਮ ਜਾ ਕੇ ਹੱਥ ਸ਼ਸਤਰ ਫੜ ਕੇ ਉੱਥੇ ਪਹਿਰਾ ਦਿੰਦੇ ਨੇ, ਤਾਂ ਆਪਾਂ ਇੱਥੇ ਸੁੱਤੇ ਹਾਂ। ਅਗਰ ਉਹ ਪਹਿਰਾ ਨਾ ਦੇਣ ਨਾ ਸ਼ਸਤਰ ਫੜ ਕੇ, ਤੇ ਖਾਲਸਾ ਜੀ ਦੋ ਦਿਨਾਂ 'ਚ ਦੁਸ਼ਮਣ ਦੇਸ਼ ਆਪਾਂ ਨੂੰ ਮਿੱਟੀ 'ਚ ਮਿਲਾ ਦੇਣਗੇ। ਆਖੋ ਸਤਿਨਾਮ ਸ੍ਰੀ ਵਾਹਿਗੁਰੂ। ਸੋ ਕਹਿਣ ਤੋਂ ਭਾਵ ਏ, ਇਹ ਜਿਹੜੀ ਸ਼ਾਂਤੀ ਹੈ ਨਾ ਦੁਨੀਆ ਤੇ ਸ਼ਸਤਰ ਨਾਲ ਹੀ ਆਏਗੀ। ਸੋ ਜਿਹੜਾ ਖਾਲਸੇ ਦਾ ਰਾਜ ਸੀ ਨਾ, ਉਹ ਵੀ ਸ਼ਸਤਰ ਨਾਲ ਆਇਆ ਸੀ। ਅਸੀਂ ਧਰਨੇ ਲਾ ਕੇ ਜਾਂ ਭੀਖ ਮੰਗ ਕੇ ਰਾਜ ਨਹੀਂ ਲਿਆ, ਅਸੀਂ ਰਾਜ ਖੋਹ ਕੇ ਲਿਆ। ਅਤੇ ਅੱਗੇ ਵੀ ਜਦੋਂ ਖਾਲਸੇ ਦਾ ਰਾਜ ਆਏਗਾ ਨਾ, ਉਹ ਇਸੇ ਪ੍ਰਕਾਰ ਹੀ ਆਏਗਾ, ਉਹ ਸ੍ਰੀ ਸਾਹਿਬ ਦੇ ਜ਼ੋਰ ਨਾਲ ਹੀ ਆਏਗਾ। ਆਖੋ ਸਤਿਨਾਮ ਸ੍ਰੀ ਵਾਹਿਗੁਰੂ। ਕਿਉਂਕਿ ਨਿਆਂ ਆਪਾਂ ਕਿੱਥੋਂ ਮੰਗਣੇ ਆ? ਆਪਾਂ ਨੇ ਇੱਕ ਝੂਠੇ ਬੰਦੇ ਤੋਂ ਨਿਆਂ ਮੰਗਣੇ ਪਏ ਆ। ਜਿਹੜਾ ਪਹਿਲਾਂ ਹੀ ਝੂਠਾ ਏ, ਉਹਨੇ ਨਾ ਆਪਾਂ ਨੂੰ ਸੰਤਾਲੀ 'ਚ ਕੋਈ ਨਿਆਂ ਦਿੱਤਾ ਹੈ, ਨਾ ਕੋਈ ਚੁਰਾਸੀ 'ਚ ਨਾਂ ਦਿੱਤਾ ਹੈ, ਨਾ ਹੁਣ ਕਿਸਾਨੀ ਅੰਦੋਲਨ ਚੱਲਿਆ, ਨਾ ਉਦੋਂ ਨਿਆਂ ਮਿਲਿਆ। ਸਾਡਾ ਅੱਠ ਸੌ ਬੰਦਾ ਲੇਖੇ ਲੱਗ ਗਿਆ, ਪਰ ਖਾਲਸਾ ਜੀ ਸਾਨੂੰ ਕੋਈ ਨਿਆਂ ਨਹੀਂ ਮਿਲਣਾ, ਅੱਗੇ ਵੀ ਕੋਈ ਨਿਆਂ ਨਹੀਂ ਮਿਲਣਾ। ਨਿਆਂ ਉਸ ਦਿਨ ਮਿਲੇਗਾ ਜਿੱਦਣ ਸਾਡਾ ਖਾਲਸਾ ਪੰਥ ਸ਼ਸਤਰਧਾਰੀ ਹੋ ਕੇ ਸਤਿਗੁਰ ਦੀ ਬਾਣੀ ਪੜ੍ਹ ਕੇ, ਨਸ਼ੇ ਦਾ ਤਿਆਗ ਕਰਕੇ, ਰਹਿਤ ਵਿੱਚ ਤਿਆਰ ਬਰ ਤਿਆਰ ਹੋ ਕੇ ਜਦੋਂ ਖਾਲਸਾ ਦਿੱਲੀ ਨੂੰ ਚੜ੍ਹੇਗਾ ਨਾ, ਫਿਰ ਦੁਨੀਆ ਦੀ ਕੋਈ ਤਾਕਤ ਉਹਨੂੰ ਰੋਕ ਨਹੀਂ ਸਕਦੀ। ਆਖੋ ਸਤਿਨਾਮ ਸ੍ਰੀ ਵਾਹਿਗੁਰੂ। ਜਿੰਨਾ ਚਿਰ ਸਤਿਗੁਰ ਤੋਂ ਦੂਰ ਰਵਾਂਗੇ, ਕਿਉਂਕਿ ਸਤਿਗੁਰ ਦਾ ਪਾਵਨ ਫਰਮਾਨ ਏ, ਹਰ ਬਿਸਰਤ ਸਦਾ ਖੁਆਰੀ, ਤਾਂ ਕੋ ਧੋਖਾ ਕਹਾਂ ਵਿਆਪੈ, ਜਾਂ ਕੋ ਓਟ ਤੁਹਾਰੀ। ਸੋ ਸਤਿਗੁਰ ਤੋਂ ਦੂਰ ਜਾ ਕੇ ਭਾਈ ਧੋਖਾ ਹੈ। ਸੋ ਹਮੇਸ਼ਾ ਨਾ ਇਹ ਜਿਹੜੀ ਕਿਰਪਾਨ ਹੈ ਉੱਪਰ ਦੀ ਪਾ ਕੇ ਰੱਖਿਆ ਕਰੋ, ਕਿਉਂਕਿ ਸਤਿਗੁਰ ਦਾ ਗਹਿਣਾ ਹੈ। ਕਈ ਵਾਰੀ ਨਾ ਕੋਈ ਸਾਨੂੰ ਵੇਖ ਕੇ ਉਹਦੇ ਮਨ 'ਚ ਵੀ ਚਾਅ ਆ ਜਾਂਦਾ, ਯਾਰ ਮੈਂ ਵੀ ਅੰਮ੍ਰਿਤ ਛਕ ਲਾਂ, ਬੜਾ ਸੋਹਣਾ ਗੁਰੂ ਦਾ ਸਿੱਖ ਲੱਗਦਾ, ਕਿਉਂਕਿ ਸਤਿਗੁਰ ਦੇ ਬਾਣੇ 'ਚ ਬੜੀ ਕਿਰਪਾ ਹੁੰਦੀ ਹੈ। ਜਿਹਨੇ ਜਿਹਨੇ ਸਿੱਖੀ ਨੂੰ ਕਮਾਇਆ ਨਾ, ਉਹ ਅੱਜ ਵੀ ਆਪਾਂ ਜੈ ਜੈਕਾਰ ਕਰਨੇ ਆ ਉਹਨਾਂ ਦੀ। ਜਿਨ੍ਹਾਂ ਨੇ ਕਿਰਪਾਨ ਦੇ ਮਹੱਤਵ ਨੂੰ ਸਮਝਿਆ ਜਾਂ ਜਿਨ੍ਹਾਂ ਨੇ ਖੰਡੇ ਦੇ ਮਹੱਤਵ ਨੂੰ ਸਮਝਿਆ, ਖਾਲਸਾ ਜੀ ਅੱਜ ਵੀ ਜੈ ਜੈਕਾਰਾਂ ਹੁੰਦੀਆਂ ਨੇ। ਵੇਖੋ ਬਾਬਾ ਦੀਪ ਸਿੰਘ ਸਾਹਿਬ ਜੀ ਐਸੇ ਮਹਾਨ ਸ਼ਹੀਦ ਜਿਨ੍ਹਾਂ ਦੀ ਅੱਜ ਵੀ ਜੈ ਜੈਕਾਰ ਹੁੰਦੀ ਹੈ। ਕਿਤੇ ਦਰਬਾਰ ਸਾਹਿਬ ਜਾ ਕੇ ਵੇਖੋ, ਸ਼ਹੀਦਾਂ ਦੇ ਸਥਾਨ ਤੇ ਹਜ਼ਾਰਾਂ ਦੁਨੀਆ, ਲੱਖਾਂ ਦੁਨੀਆ ਉਹਨਾਂ ਮਹਾਂਪੁਰਸ਼ਾਂ ਦੇ ਚਰਨਾਂ ਸਿਰ ਧਰ ਕੇ ਸਿਜਦਾ ਕਰਦੀ। ਆਖੋ ਸਤਿਨਾਮ ਸ਼੍ਰੀ ਵਾਹਿਗੁਰੂ। ਐਸਾ ਜੀਵਨ ਹੁੰਦਾ ਬਾਬਾ ਜੀ ਦਾ, ਕਿਉਂਕਿ ਸੋਲਾਂ ਸੌ ਬਿਆਸੀ ਚ ਬਾਬਾ ਦੀਪ ਸਿੰਘ ਦਾ ਜਨਮ ਹੋਇਆ ਪੋਹਵਿੰਡ ਦੀ ਧਰਤੀ ਤੇ, ਮਾਝੇ ਦੀ ਧਰਤੀ ਤੇ। ਬਾਬਾ ਜੀ ਮਾਝੇ ਦੇ ਜਰਨੈਲ ਸੀ। ਐਸੀ ਮਹਾਰਾਜ ਦੀ ਕਿਰਪਾ ਵਾਪਰੀ, ਬਾਪੂ ਭਗਤਾ ਜੀ ਤੇ ਮਾਤਾ ਜੀਵਣੀ ਜੀ ਦੇ ਘਰ ਪੋਹਵਿੰਡ ਦੀ ਧਰਤੀ ਤੇ ਬਾਬਾ ਦੀਪ ਸਿੰਘ ਦਾ ਜਨਮ ਹੋਇਆ। ਜਦੋਂ ਉਮਰ ਨਾ ਲਗਭਗ ਸਤਾਰਾਂ ਕੁ ਸਾਲ ਦੀ ਹੋਈ, ਕਿਉਂਕਿ ਜਿਹੜੇ ਮਾਂ ਪਿਓ ਸੀ ਨਾ, ਉਹ ਫਿਕਰ ਕਰਦੇ ਸੀ ਬੱਚਿਆਂ ਦਾ। ਜਦੋਂ ਬੱਚੇ ਨਾ ਬਾਰਾਂ ਤੇਰਾਂ ਸਾਲ ਦੇ ਹੁੰਦੇ ਸੀ, ਬੱਚੇ ਮਾਤਾ ਮਾਤਾ ਪਿਤਾ ਹੁੰਦੇ ਸੀ ਨਾ, ਉਹ ਆਪਣਾ ਫਰਜ਼ ਸਮਝਦੇ ਸੀ ਕਿ ਆਪਾਂ ਬੱਚਿਆਂ ਨੂੰ ਅੰਮ੍ਰਿਤ ਛਕਾ ਕੇ ਗੁਰੂ ਦੇ ਲੜ ਜੋੜ ਦਈਏ, ਕਿ ਉਮਰ ਦਾ ਕੋਈ ਪਤਾ ਨਹੀਂ ਹੁੰਦਾ। ਉਹ ਮਾਤਾ ਪਿਤਾ ਨਾ ਛੋਟੀ ਉਮਰ 'ਚ ਬੱਚਿਆਂ ਨੂੰ ਗੁਰੂ ਦੇ ਲੜ ਜੋੜ ਦਿੰਦੇ ਸੀ। ਬਾਬਾ ਜੀ ਦੇ ਮਾਤਾ ਪਿਤਾ ਉਹਨਾਂ ਨੂੰ ਲੈ ਕੇ ਅਨੰਦਪੁਰ ਸਾਹਿਬ ਆ ਗਏ। ਬਾਬਾ ਦੀਪ ਸਿੰਘ ਜੀ ਨੇ ਕਲਗੀਧਰ ਦੇ ਹੱਥੋਂ ਅੰਮ੍ਰਿਤ ਛਕਿਆ ਸੋਲਾਂ ਸੌ ਨੜਿਨਵੇਂ ਚ। ਆਖੋ ਸਤਨਾਮ ਸ੍ਰੀ ਵਾਹਿਗੁਰੂ। ਜਦੋਂ ਨਾ ਘਰ ਜਾਣ ਲੱਗੇ ਨਾ ਮਾਤਾ ਪਿਤਾ ਨਾਲ, ਤੇ ਸਤਿਗੁਰ ਨੂੰ ਮਿਲਣ ਆਏ ਤੇ ਆਣ ਕੇ ਚਰਨਾਂ 'ਚ ਡਿੱਗ ਪਏ। ਸਤਿਗੁਰ ਜੀ, ਮੇਰਾ ਘਰ ਜਾਣ ਨੂੰ ਜੀ ਨਹੀਂ ਕਰਦਾ, ਐਸੀ ਅਨੰਦਪੁਰ ਸਾਹਿਬ ਦੀ ਰੌਣਕ ਵੇਖ ਕੇ ਜਿਹੜਾ ਮੇਰਾ ਮਨ ਏ ਨਾ ਉਹ ਮੋਹਿਆ ਗਿਆ। ਕਿਰਪਾ ਕਰਕੇ ਮੇਰੇ ਮਾਤਾ ਪਿਤਾ ਨੂੰ ਸਮਝਾਵੋ, ਮੈਂ ਜਿਹੜੀ ਰਹਿੰਦੀ ਉਮਰ ਹੈ ਨਾ ਆਪ ਦੇ ਚਰਨਾਂ 'ਚ ਬਤੀਤ ਕਰਨੀ ਚਾਹੁੰਦਾ। ਆਖੋ ਸਤਨਾਮ ਸ੍ਰੀ ਵਾਹਿਗੁਰੂ। ਫਿਰ ਖਾਲਸਾ ਜੀ ਬਾਬਾ ਦੀਪ ਸਿੰਘ ਜੀ ਉੱਥੇ ਰਹੇ। ਪਹਿਲਾ ਨਾਮ ਦੀਪਾ ਸੀ, ਸਤਿਗੁਰ ਨੇ ਅੰਮ੍ਰਿਤ ਛਕਾ ਕੇ ਨਾਮ ਰੱਖਤਾ ਦੀਪ ਸਿੰਘ। ਉੱਥੇ ਬਾਬਾ ਜੀ ਨੇ ਬਹੁਤ ਭਾਰੀ ਸ਼ਸਤਰ ਵਿੱਦਿਆ ਸਿੱਖੀ, ਉੱਥੇ ਅਰਬੀ ਦਾ ਗਿਆਨ ਲਿਆ, ਉੱਥੇ ਸੰਸਕ੍ਰਿਤ ਸਿੱਖੀ, ਗੁਰਮੁਖੀ ਸਿੱਖੀ। ਕਹਿਣ ਤੋਂ ਭਾਵ ਚਾਰ ਪੰਜ ਸਾਲ 'ਚ ਬਾਬਾ ਜੀ ਨਿਪੁੰਨ ਹੋ ਗਏ। ਜਦੋਂ ਫਿਰ ਸਤਿਗੁਰ ਜੀ ਨੇ ਸਤਾਰਾਂ ਸੌ ਚਾਰ 'ਚ ਪਾਵਨ ਸ਼੍ਰੀ ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡਿਆ ਨਾ, ਉਦੋਂ ਫਿਰ ਪਰਿਵਾਰ ਵਿਛੋੜਾ ਹੋਇਆ। ਇੱਕ ਪਾਸੇ ਚਮਕੌਰ ਸਾਹਿਬ ਗੁਰੂ ਕਲਗੀਧਰ ਪਾਤਸ਼ਾਹ ਦੇ ਨਾਲ ਚਾਲੀ ਸਿੰਘ ਗਏ ਅਤੇ ਦੂਸਰੇ ਪਾਸੇ ਛੋਟੇ ਸਾਹਿਬਜ਼ਾਦੇ ਮਾਤਾ ਗੁਜਰ ਕੌਰ ਜੀ, ਇੱਕ ਪਾਸੇ ਤੀਜਾ ਜਥਾ ਵੀ ਗਿਆ ਸੀ, ਜਿਨ੍ਹਾਂ 'ਚ ਗੁਰੂ ਸਾਹਿਬ ਦੇ ਦੋ ਮਹਿਲ ਤੇ ਦੋ ਮਹਿਲਾਂ ਦੇ ਨਾਲ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਤੇ ਸ਼ਹੀਦ ਭਾਈ ਮਣੀ ਸਿੰਘ ਜੀ ਇਹ ਦਿੱਲੀ ਨੂੰ ਗਏ ਸੀ। ਰਹੋ ਵਿਚਾਰ ਖਾਲਸਾ ਜੀ, ਫਿਰ ਬਾਬਾ ਜੀ ਕੁਝ ਸਮਾਂ ਦਿੱਲੀ ਰਹੇ ਅਤੇ ਜਦੋਂ ਪਤਾ ਲੱਗਿਆ ਬਾਬਾ ਦੀਪ ਸਿੰਘ ਜੀ ਨੂੰ ਕਿ ਗੁਰੂ ਕਲਗੀਧਰ ਪਾਤਸ਼ਾਹ ਜੀ ਹੁਣ ਗੁਰੂ ਕਾਂਸ਼ੀ ਸਾਬੋ ਕੀ ਤਲਵੰਡੀ ਪਹੁੰਚੇ ਨੇ, ਫਿਰ ਬਾਬਾ ਜੀ ਇੱਥੇ ਪਹੁੰਚੇ, ਆਣ ਕੇ ਮੱਥਾ ਟੇਕਿਆ ਅਤੇ ਬਹੁਤ ਰੋਏ। ਸਤਿਗੁਰੂ ਜੀ, ਆਪ ਤੋਂ ਵਿਛੋੜਾ ਹੋ ਗਿਆ ਸੀ, ਆਪ ਕਿਰਪਾ ਕਰੋ ਰਹਿੰਦੀ ਉਮਰ ਵੀ ਆਪ ਦੇ ਚਰਨਾਂ 'ਚ ਬਤੀਤ ਕਰੀਏ। ਫਿਰ ਇੱਥੇ ਗੁਰੂ ਕਲਗੀਧਰ ਪਾਤਸ਼ਾਹ ਜੀ ਨੇ ਨਾ ਜਦੋਂ ਸਤਿਗੁਰ ਦੀ ਪਾਵਨ ਰਚਨਾ ਕਰਨੀ ਸੀ, ਗੁਰੂ ਤੇਗ ਬਹਾਦਰ ਸਾਹਿਬ ਦੇ ਸ਼ਲੋਕ ਦਰਜ ਕਰਨੇ ਸੀ, ਫਿਰ ਮਹਾਰਾਜ ਨੇ ਇੱਥੇ ਫਿਰ ਨਾ ਆਪਣੇ ਮੁਖ ਤੋਂ ਸਾਰੀ ਬਾਣੀ ਕੰਠ ਉਚਾਰ ਕੇ ਉਹ ਸ਼ਲੋਕ ਲਿਖਵਾਉਣਾ ਕੀਤਾ। ਉਹਨਾਂ ਉਹ ਸਰੂਪ ਲਿਖਵਾਣੇ ਕੀਤੇ। ਉਹਨਾਂ ਸਰੂਪਾਂ 'ਚ ਲਿਖਣ ਦੀ ਸੇਵਾ ਬਾਬਾ ਮਣੀ ਸਿੰਘ ਨੇ ਨਿਭਾਈ ਅਤੇ ਜੋ ਕਲਮ ਦੀ, ਜੋ ਸਿਆਹੀ ਦੀ ਸੇਵਾ ਸੀ ਬਾਬਾ ਦੀਪ ਸਿੰਘ ਨੇ ਨਿਭਾਈ। ਸੋ ਜਦੋਂ ਪਾਠ ਸੰਪੂਰਨ ਹੋਏ ਖਾਲਸਾ ਜੀ, ਫਿਰ ਗੁਰੂ ਕਲਗੀਧਰ ਪਾਤਸ਼ਾਹ ਨੇ ਸਾਉਣ ਦੇ ਮਹੀਨੇ 'ਚ ਬਾਈ ਸਾਉਣ ਨੂੰ ਉਹ ਜਿਹੜੀ ਸੰਪੂਰਨਤਾ ਹੋਈ ਸੀ, ਫਿਰ ਗੁਰੂ ਕਲਗੀਧਰ ਪਾਤਸ਼ਾਹ ਨੇ ਪੱਚੀ ਸਿੰਘ ਲਾ ਕੇ ਜਪਜੀ ਸਾਹਿਬ ਦਾ ਪਾਠ ਕੀਤਾ, ਜਿਸ 'ਚ ਪੰਜ ਆਪਣਾ ਮਹਾਰਾਜ ਦੇ ਪਾਠੀ ਪੰਜ ਜਾਪੀਏ, ਪੰਜ ਧੂਪ ਤੇ ਪੰਜ ਪਹਿਰੇਦਾਰ, ਪੰਜ ਚੌਕੀਦਾਰ, ਪੱਚੀ ਸਿੰਘ ਲਾ ਕੇ ਪਾਠ ਕੀਤਾ ਸੀ। ਤੇ ਅੱਜ ਸਾਡੇ ਕੀ ਹਾਲਾਤ ਬਣੇ ਪਏ ਨੇ? ਅੱਜ ਸਾਨੂੰ ਪੰਜ ਸਿੰਘ ਵੀ ਨਹੀਂ ਲੱਭਦੇ, ਸਾਨੂੰ ਪੰਜ ਵੀ ਘੱਟ ਲੱਗਦੇ ਨੇ। ਤੇ ਸੋ ਖਾਲਸਾ ਜੀ, ਇਹ ਸਤਿਗੁਰ ਦੀ ਮਰਿਆਦਾ ਸੀ, ਕਦੀ ਇਹਦੇ ਤੇ ਵਿਚਾਰ ਕਰਾਂਗੇ ਅਖੰਡ ਪਾਠ ਸਾਹਿਬ ਤੇ ਰਹੋ ਵਿਚਾਰ। ਉਸ ਤੋਂ ਬਾਅਦ ਗੁਰੂ ਕਲਗੀਧਰ ਪਾਤਸ਼ਾਹ ਜੀ ਨਾਲ ਬਾਬਾ ਦੀਪ ਸਿੰਘ ਜੀ ਫਿਰ ਸੱਚਖੰਡ ਦੀ ਧਰਤੀ ਸ੍ਰੀ ਹਜ਼ੂਰ ਸਾਹਿਬ ਗਏ। ਉੱਥੇ ਜਦੋਂ ਗੁਰੂ ਕਲਗੀਧਰ ਪਾਤਸ਼ਾਹ ਨੇ ਆਪਣੇ ਪੰਜ ਭੌਤਿਕ ਸਰੀਰ ਦਾ ਤਿਆਗ ਕਰਨਾ ਸੀ, ਸੱਚਖੰਡ ਜਾਣਾ ਸੀ, ਸੱਚਖੰਡ ਜਾਣ ਤੋਂ ਪਹਿਲਾਂ ਗੁਰੂ ਕਲਗੀਧਰ ਪਾਤਸ਼ਾਹ ਨੇ ਸਾਰਾ ਅਖੰਡ ਪਾਠ ਸਾਹਿਬ ਸੁਣਿਆ। ਸੋ ਉਹਨਾਂ ਅਖੰਡ ਪਾਠ ਜਿਹੜੇ ਪਾਠੀ ਲੱਗੇ ਸੀ, ਉਹਨਾਂ ਉਹਨਾਂ 'ਚ ਵੀ ਬਾਬਾ ਦੀਪ ਸਿੰਘ ਸਾਹਿਬ ਜੀ। ਜਦੋਂ ਫਿਰ ਸਤਿਗੁਰੂ ਗੁਰੂ ਗੋਬਿੰਦ ਸਿੰਘ ਸਾਹਿਬ ਪਾਤਸ਼ਾਹ ਜੀ ਨੇ ਧੰਨ ਸਤਿਗੁਰੂ ਗ੍ਰੰਥ ਸਾਹਿਬ ਜੀ ਨੂੰ ਗੁਰਤਾ ਗੱਦੀ ਬਖਸ਼ਿਸ਼ ਕਰਨੀ ਸੀ, ਫਿਰ ਸਤਿਗੁਰੂ ਜੀ ਨੇ ਪੰਜ ਸਿੰਘ ਤਾਬਿਆ ਖੜਾਏ ਅਤੇ ਇੱਕ ਸਿੰਘ ਵਾਹਿਗੁਰੂ ਪੰਜ ਸਿੰਘ ਸਤਿਗੁਰੂ ਜੀ ਨੇ ਖੜੇ ਕੀਤੇ ਅਤੇ ਇੱਕ ਸਿੰਘ ਤਾਬਿਆ ਤੇ ਸੀ। ਉਹਨਾਂ ਪੰਜਾਂ ਚੋਂ ਵੀ ਇੱਕ ਸਿੰਘ ਬਾਬਾ ਦੀਪ ਸਿੰਘ ਸੀ। ਸੋ ਫਿਰ ਸਤਿਗੁਰੂ ਨੇ ਹੁਕਮ ਕੀਤਾ, ਬਾਬਾ ਜੀ ਆਪ ਪੰਜਾਬ ਦੀ ਧਰਤੀ ਤੇ ਜਾਓ, ਉੱਥੇ ਜਾ ਕੇ ਗੁਰਸਿੱਖੀ ਦਾ ਪ੍ਰਚਾਰ ਕਰੋ ਖਾਲਸਾ ਜੀ। ਫਿਰ ਬਾਬਾ ਜੀ ਉੱਥੋਂ ਦਮਦਮਾ ਸਾਹਿਬ ਫੇਰ ਆਏ। ਇੱਥੇ ਬਾਬਾ ਜੀ ਨੇ ਪੰਜ ਸਰੂਪ ਗੁਰੂ ਗ੍ਰੰਥ ਸਾਹਿਬ ਜੀ ਦੇ ਹੱਥੀਂ ਲਿਖੇ, ਜਿਨ੍ਹਾਂ ਪੰਜਾਂ ਚੋਂ ਚਾਰ ਸਰੂਪ ਚਾਰਾਂ ਤਖਤਾਂ ਤੇ ਸ਼੍ਰੀ ਅਕਾਲ ਤਖਤ ਸਾਹਿਬ, ਸ਼੍ਰੀ ਹਰਿਮੰਦਰ ਜੀ ਪਟਨਾ ਸਾਹਿਬ, ਸ਼੍ਰੀ ਹਜੂਰ ਸਾਹਿਬ ਅਤੇ ਸ਼੍ਰੀ ਕੇਸਗੜ੍ਹ ਸਾਹਿਬ ਘੱਲੇ, ਅਤੇ ਇੱਕ ਸਰੂਪ ਬਾਬਾ ਦੀਪ ਸਿੰਘ ਨੇ ਅਰਬੀ 'ਚ ਲਿਖਿਆ ਸੀ ਖਾਲਸਾ ਜੀ, ਉਹ ਅਰਬ ਦੇਸ਼ ਵੱਲ ਘੱਲਿਆ। ਉਸ ਤੋਂ ਬਾਅਦ ਫਿਰ ਬਾਬਾ ਜੀ ਨੇ ਬਹੁਤ ਬੰਦਗੀ ਕੀਤੀ। ਰਹੋ ਵਿਚਾਰ। ਫਿਰ ਜਦੋਂ ਅਹਿਮਦ ਸ਼ਾਹ ਅਬਦਾਲੀ ਨੇ ਤੈਮੂਰ ਨੂੰ ਅਤੇ ਜਹਾਨ ਖਾਨ ਤੋਂ ਹਰਿਮੰਦਰ ਸਾਹਿਬ ਦੀ ਬੇਅਦਬੀ ਕਰਾਈ, ਉਦੋਂ ਬਾਬਾ ਜੀ ਦਮਦਮਾ ਸਾਹਿਬ ਸੀ। ਜਦੋਂ ਸਿੰਘ ਨੇ ਆਣ ਖਬਰ ਦਿੱਤੀ, ਬਾਬਾ ਜੀ ਆਪ ਇੱਥੇ ਬੈਠ ਕੇ ਬੰਦਗੀ ਕਰਦੇ ਪਏ ਹੋ, ਉੱਥੇ ਪਾਪੀਆਂ ਨੇ ਹਰਿਮੰਦਰ ਸਾਹਿਬ ਦਾ ਸਰੋਵਰ ਪੂਰਤਾ, ਬਹੁਤ ਭਾਰੀ ਬੇਅਦਬੀ ਕੀਤੀ ਏ। ਫਿਰ ਪਚੱਤਰ ਸਾਲ ਦੀ ਉਮਰ 'ਚ ਖਾਲਸਾ ਜੀ, ਜਿਹੜੀ ਉਮਰ ਆਪਾਂ ਬੁਢੇਪੇ ਦੀ ਸਮਝਦੇ ਹਾਂ, ਫਿਰ ਬਾਬਾ ਜੀ ਦਾ ਖੂਨ ਖੋਲਿਆ, ਐਸਾ ਖੂਨ ਖੋਲਿਆ, ਅਰਦਾਸ ਕੀਤੀ ਗੁਰੂ ਕਲਗੀਧਰ ਦੇ ਚਰਨਾਂ 'ਚ, ਹੇ ਸਤਿਗੁਰੂ ਜੀ ਆਪ ਜੀ ਦਾ ਪਾਵਨ ਸਥਾਨ ਜੇਕਰ ਵਾਪਸ ਆਜ਼ਾਦ ਕਰਾ ਕੇ ਜੇ ਜਿਉਂਦੇ ਨਾ ਆਏ ਸਤਿਗੁਰੂ ਜੀ ਹਾਜ਼ਰੀ ਪ੍ਰਵਾਨ ਕਰਿਓ। ਫਿਰ ਬਾਬਾ ਜੀ ਉੱਥੋਂ ਚੱਲ ਕੇ ਤਰਨਤਾਰਨ ਸਾਹਿਬ ਪਹੁੰਚੇ। ਉੱਥੇ ਜਾ ਕੇ ਖਾਲਸਾ ਜੀ ਇਸ਼ਨਾਨ ਪਾਣੀ ਕੀਤਾ, ਅਰਦਾਸ ਕੀਤੀ। ਫਿਰ ਬਾਬਾ ਜੀ ਨੇ ਲਕੀਰ ਖਿੱਚੀ ਉੱਥੇ ਇੱਕ, ਅੱਜ ਵੀ ਗੁਰਦੁਆਰਾ ਸਾਹਿਬ ਲਕੀਰ ਸਾਹਿਬ ਉੱਥੇ ਅਰਦਾਸ ਕੀਤੀ ਵੀ ਜਿਨ੍ਹਾਂ ਸਿੰਘਾਂ ਨੇ, ਜਿਨ੍ਹਾਂ ਨੂੰ ਮੌਤ ਦਾ ਕੋਈ ਡਰ ਨਹੀਂ, ਜਿਨ੍ਹਾਂ ਨੇ ਹਰਿਮੰਦਰ ਸਾਹਿਬ ਦੀ ਆਜ਼ਾਦੀ ਵਾਸਤੇ ਜਾਣਾ ਹੋਵੇ, ਉਹ ਸਾਡੇ ਨਾਲ ਅੱਗੇ ਜਾਣ।
ਸੋ ਰਹੋ ਵਿਚਾਰ ਖਾਲਸਾ ਜੀ। ਫਿਰ ਬਾਬਾ ਜੀ ਨੇ ਉੱਥੋਂ ਕੋਈ ਵੀ ਸਿੰਘ ਵਾਪਸ ਨਹੀਂ ਮੁੜਿਆ, ਸਾਰੇ ਲਕੀਰ ਟੱਪ ਕੇ ਅੱਗੇ ਵਧੇ। ਅੱਗੇ ਜਾ ਕੇ ਚੱਬੇ ਦੀ ਧਰਤੀ ਤੇ ਬਹੁਤ ਪਹਾੜ ਭਾਰੀ ਜੰਗ ਹੋਇਆ ਉੱਥੇ, ਕਿਉਂਕਿ ਚਾਲੀ ਪੰਤਾਲੀ ਹਜ਼ਾਰ ਫੌਜ ਸੀ ਮੁਗਲਾਂ ਦੀ ਤੁਰਕੜਿਆਂ ਦੀ, ਪਰ ਬਾਬਾ ਜੀ ਦੇ ਨਾਲ ਸਿਰ ਲੱਥੇ ਪੰਜ ਸੱਤ ਹਜ਼ਾਰ ਸਿੰਘ ਸੀ। ਬਹੁਤ ਘਸਮਾਨ ਦਾ ਯੁੱਧ ਹੋਇਆ। ਜਦੋਂ ਖਾਲਸਾ ਜੀ ਜਹਾਨ ਖਾਂ ਜਿਹੜਾ ਮੁਗਲਾਂ ਨੂੰ ਲੀਡ ਕਰਦਾ ਸੀ, ਬਾਬਾ ਦੀਪ ਦੀਪ ਸਿੰਘ ਸਾਹਮਣੇ ਆ ਗਿਆ। ਦੋਨਾਂ ਦੇ ਐਸੇ ਵਾਰ ਹੋਏ, ਜਹਾਨ ਖਾਂ ਦਾ ਵੀ ਸਿਰ ਲਹਿ ਗਿਆ ਅਤੇ ਬਾਬਾ ਜੀ ਦਾ ਜਿਹੜਾ ਪਾਵਨ ਸੀਸ ਸੀ ਉਹ ਵੀ ਸਰੀਰ ਤੋਂ ਅਲੱਗ ਹੋ ਗਿਆ। ਆਖੋ ਸਤਨਾਮ ਸ੍ਰੀ ਵਾਹਿਗੁਰੂ। ਜਦੋਂ ਸਰੀਰ ਅਲੱਗ ਹੋਇਆ ਨਾ, ਜਿਹੜਾ ਕੋਲ ਸਿੰਘ ਖੜਾ ਸੀ ਕਹਿੰਦੇ ਬਾਬਾ ਜੀ ਆਪਨੇ ਅਰਦਾਸ ਕੀਤੀ ਸੀ ਵੀ ਜਿਹੜਾ ਪਾਵਨ ਸੀਸ ਗੁਰੂ ਰਾਮਦਾਸ ਦੇ ਦਰ ਤੇ ਭੇਟ ਕਰਨਾ ਹੈ, ਅਜੇ ਤੇ ਦਰ ਬਹੁਤ ਦੂਰ ਏ। ਫਿਰ ਸਤਿਗੁਰ ਦੀ ਐਸੀ ਕਿਰਪਾ ਵਾਪਰੀ, ਸਤਿਗੁਰ ਮੇਰਾ ਮਾਰ ਜਿਵਾਲੈ, ਸਤਿਗੁਰ ਮੇਰਾ ਸਦ ਪ੍ਰਤਪਾਲੈ। ਸਰੀਰ ਨੇ ਹਰਕਤ ਕੀਤੀ ਹਰਕਤ ਕੀਤੀ। ਫਿਰ ਬਾਬਾ ਜੀ ਖੜੇ ਹੋਏ, ਜਿਹੜਾ ਸੀਸ ਸੀ ਖੱਬੇ ਹੱਥ ਧਰਿਆ, ਸੱਜੇ ਹੱਥ ਨਾਲ ਖਾਲਸਾ ਜੀ ਖੰਡਾ ਚੁੱਕਿਆ ਅਤੇ ਐਸੇ ਆਹੂ ਲਾਹੇ ਮੁਗਲਾਂ ਦੇ। ਜਦੋਂ ਮੁਗਲਾਂ ਨੇ ਵੇਖਿਆ ਨਾ ਤੇ ਜਾ ਕੇ ਆਪਣੇ ਪਠਾਣਾਂ ਨੂੰ ਕਿਹਾ ਵੀ ਅਸੀਂ ਨਹੀਂ ਜੰਗ ਲੜ ਸਕਦੇ, ਅਸੀਂ ਜਿਉਂਦਿਆਂ ਨਾਲ ਤਾਂ ਲੜ ਸਕਦੇ ਹਾਂ, ਪਰ ਇਹ ਐਸੇ ਕਲਗੀਧਰ ਦੇ ਸਿੰਘ ਨੇ, ਐਸੀ ਅੰਮ੍ਰਿਤ ਦੀ ਸ਼ਕਤੀ ਏ, ਇਹ ਤੇ ਮਰੇ ਵੀ ਲੜੀ ਜਾਂਦੇ ਨੇ। ਆਖੋ ਸਤਨਾਮ ਸ਼੍ਰੀ ਵਾਹਿਗੁਰੂ।
ਸ੍ਰੀ ਵਾਹਿਗੁਰੂ।
ਫਿਰ ਖਾਲਸਾ ਜੀ ਉੱਥੋਂ ਬਾਬਾ ਦੀਪ ਸਿੰਘ ਜੀ ਲੜਦੇ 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 ਸ਼੍ਰੀ ਹਰਿਮੰਦਰ ਸਾਹਿਬ ਪਹੁੰਚੇ। ਅੱਜ ਵੀ ਆਪਾਂ ਉਹਨਾਂ ਦੇ ਜਾ ਕੇ ਸਥਾਨ ਦੇ ਦਰਸ਼ਨ ਕਰ ਸਕਦੇ ਹਾਂ। ਫਿਰ ਉੱਥੇ ਬਾਬਾ ਜੀ ਨੇ ਆਪਣਾ ਸਿਰ ਭੇਟ ਕਰਕੇ, ਕਿਉਂਕਿ ਸਤਿਗੁਰ ਦੇ ਪਾਵਨ ਸ਼ਬਦ ਸੀ ਨਾ, ਸਤਿਗੁਰ ਆਗੈ ਸੀਸ ਭੇਟ ਦਿਓ ਜੇ ਸਤਿਗੁਰ ਸੱਚ ਹੈ ਭਾਵੈ। ਸਤਿਗੁਰ ਅੱਗੇ ਸੀਸ ਭੇਟ ਕੀਤਾ ਅਤੇ ਅਰਦਾਸ ਕੀਤੀ, ਗੁਰੂ ਰਾਮਦਾਸ ਸਾਹਿਬ ਪਾਤਸ਼ਾਹ ਜੀ ਆਪ ਨੇ ਕਿਰਪਾ ਕੀਤੀ, ਮੇਰੇ ਨਿਮਾਣੇ ਸਿੱਖ ਤੋਂ ਸੇਵਾ ਲਈਏ। ਸੀਸ ਭੇਟ ਕਰਨ ਤੋਂ ਬਾਅਦ ਫਿਰ ਸਰੀਰ ਸ਼ਾਂਤ ਹੋਇਆ।